ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਅਸਤੀਫਾ ਦੇਣ ਆ ਗਈ। ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਕੋਈ ਨਹੀਂ, ਕਹਿੰਦਾ ਰੱਖ ਦੇ। ਉਹਨੂੰ ਇੱਕ ਲੱਖ ਡਾਲਰ ਦਾ ਚੈੱਕ ਕੱਟ ਕੇ ਦੇ ਦਿੱਤਾ। ਕਹਿੰਦਾ ਦੁਨੀਆ ਦਾ ਟੂਰ ਲਾ ਆ, ਫਿਰ ਸੋਚਦਾ ਮੈਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਲਿਆ ਕੰਮ ਬਣ ਗਿਆ, ਨਾਲ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਰੁਪਏ ਡਾਲਰ ਮਿਲ ਗਿਆ, ਦੁਨੀਆ ਘੁੰਮਿਆ। ਉਹਨੇ ਉਹ ਗਈ ਘੁੰਮਣ, ਡੇਢ ਦੋ ਪੌਣੇ ਦੋ ਮਹੀਨੇ ਬਾਅਦ ਆ ਗਈ। ਕਹਿੰਦੀ ਜੀ ਮੈਂ ਉਹੀ ਆ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ, ਤੇ ਮੇਰੇ ਅਸਤੀਫੇ ਦਾ ਕੀ ਬਣਿਆ? ਉਹ ਕਹਿੰਦਾ ਇੱਥੇ ਜੇ ਪਿਆ ਸੀ। ਹਾਂ ਪਿਆ। ਲੈ ਕਹਿੰਦਾ ਅਸੈਪਟਡ। ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦਿੱਤਾ, ਮੈਂ ਉਧਰ ਘੁੰਮ ਕੇ ਆਈ ਆ, ਵੀ ਇਹ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀਏ ਦੀ। ਉਹ ਕਹਿੰਦਾ ਜਦੋਂ ਤੂੰ ਉਸ ਦਿਨ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਅਹਿਮੀਅਤ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਜੇ ਕਹਿੰਦਾ ਤਿੰਨ ਚਾਰ ਦਿਨਾਂ 'ਚ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ, ਮੇਰੇ ਕੋਲੇ ਆਉਂਦੀ ਮੇਰੇ ਦਫ਼ਤਰ ਦੇ ਵੀ ਜੀ ਉਹ।